ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Prime Punjab TV ਤੇ ਮੈਂ ਹਾਂ ਪੁਸ਼ਪਿੰਦਰ ਸੈਣੀ। ਅਮਰੀਕਾ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਅਮਰੀਕਾ ਵਿੱਚ ਭਾਰਤੀ ਔਰਤ ਦੇ ਵੱਲੋਂ ਪਤੀ ਦੇ ਉੱਤੇ ਛੁਰੀ ਦੇ ਨਾਲ ਹਮਲਾ ਕੀਤਾ ਗਿਆ ਹੈ। ਅਜਿਹੀਆਂ ਖਬਰਾਂ Punjab ਭਾਰਤ ਦੀ ਧਰਤੀ ਤੋਂ ਤਾਂ ਆਮ ਦੇਖਣ ਨੂੰ ਮਿਲਦੀਆਂ ਸਨ, ਪਰ ਅਮਰੀਕਾ ਵਰਗੇ ਦੇਸ਼ ਤੋਂ ਅਜਿਹੀ ਖਬਰ ਸਾਹਮਣੇ ਆਉਣੀ ਹੈਰਾਨ ਕਰ ਦਿੰਦੀ ਹੈ। ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਅਮਰੀਕਾ ਦੀ ਧਰਤੀ ਤੋਂ ਅਮਨਦੀਪ ਸਿੰਘ ਚੰਦ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲੈਂਦੇ ਹਾਂ। ਜੀ ਅਮਨਦੀਪ ਜੀ।
ਜੀ ਬਿਲਕੁਲ ਪੁਸ਼ਪਿੰਦਰ, ਇੱਦਾਂ ਦੀਆਂ ਜਿਹੜੀਆਂ ਘਰੇਲੂ ਸਮੱਸਿਆਵਾਂ ਨੇ ਨਾ ਆਪਣੇ Punjab ਤੇ ਭਾਰਤ ਦੇ ਵਿੱਚ ਆਮ ਜਿਹੀ ਗੱਲ ਹੈ ਔਰ ਇੱਥੇ ਕੋਈ ਬਾਹਲਾ ਇਸ ਚੀਜ਼ ਨੂੰ ਤਵੱਕੋ ਵੀ ਨਹੀਂ ਦਿੱਤੀ ਜਾਂਦੀ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਕਹਿੰਦਾ ਕਿ ਚਲੋ ਘਰੇਲੂ ਮਾਮਲਾ ਹੈਗਾ ਤੇ ਆਪਸ ਦੇ ਵਿੱਚ ਹੀ ਜਾਂ ਸਿਆਣੇ ਬਿਆਣੇ ਜਿਹੜੇ ਆਪਣੇ ਘਰ ਦੇ ਹੁੰਦੇ ਆ, ਵੱਡ ਵਡੇਰੇ ਹੁੰਦੇ ਆ, ਆਪਸ ਦੇ ਵਿੱਚ ਹੀ ਨਿਬੇੜ ਨਬੂੜ ਲੈਂਦੇ ਆ ਜੇ ਕੋਈ ਪਤੀ ਪਤਨੀ ਦੇ ਵਿੱਚ ਕੋਈ ਨੋਕ ਝੋਕ ਹੋਈ ਹੋਵੇ। ਪਰ ਜਦੋਂ ਆਪਾਂ ਵੈਸਟਰਨ ਕੰਟਰੀਆਂ ਦੀ ਗੱਲ ਕਰਦੇ ਹਾਂ, ਵਿਦੇਸ਼ਾਂ ਦੀ ਗੱਲ ਕਰਦੇ ਹਾਂ, ਤਾਂ ਇੱਥੇ ਭਾਈ ਜੀ ਖਾਸ ਕਰਕੇ ਜਦੋਂ ਇੱਦਾਂ ਦੀ ਕੋਈ ਵੀ ਘਟਨਾ ਵਾਪਰਦੀ ਹੈ ਘਰੇਲੂ, ਤਾਂ ਪੁਲਿਸ ਜਿਹੜੀ ਹੈ ਉਹ ਬਿਲਕੁਲ ਮੁਸਤੈਦ ਹੋ ਜਾਂਦੀ ਹੈ, ਤਾਂ ਐਕਸ਼ਨ ਵੱਡੇ ਪੱਧਰ ਤੇ ਲਏ ਜਾਂਦੇ ਨੇ। ਤੇ ਇਸ ਕਰਕੇ ਅਸੀਂ ਸਾਰੇ ਵੀਰਾਂ ਭਰਾਵਾਂ ਨੂੰ, ਕਿਉਂਕਿ ਦੇਖੋ ਕਹਿੰਦੇ ਹੁੰਦੇ ਆ ਕਿ ਜਿਹੜਾ ਪਿੰਡ ਆ ਨਾ, ਪਿੰਡੋਂ ਬੰਦਾ ਤਾਂ ਨਿਕਲ ਜਾਂਦਾ ਪਰ ਬੰਦੇ ਦੇ ਵਿੱਚੋਂ ਪਿੰਡ ਕਦੇ ਨਹੀਂ ਨਿਕਲਦਾ। ਇਸੇ ਤਰੀਕੇ ਨਾਲ ਜਿਹੜੀਆਂ ਸਾਡੀਆਂ ਆਦਤਾਂ ਨਾ, ਜਿਹੜੀਆਂ ਸਾਡਾ ਜਿੱਥੇ ਅਸੀਂ ਪਲੇ ਵੱਡੇ ਹੋਏ ਆ, ਪੜ੍ਹੇ ਲਿਖੇ ਆ, ਯਾਰੀ ਦੋਸਤੀ ਹੈ, ਤੇ ਫਿਰ ਜਿਹੜੀਆਂ ਆਦਤਾਂ ਵੀ ਸਾਨੂੰ ਇੱਧਰ ਦੀਆਂ ਪਈਆਂ ਹੋਈਆਂ ਤੇ ਉਹ ਬਾਹਰ ਆ ਕੇ ਵੀ ਕਿਤੇ ਨਾ ਕਿਤੇ ਜਿਹੜੀਆਂ ਨਾ ਸਾਡੇ ਵਿੱਚ ਦਿਖ ਜਾਂਦੀਆਂ। ਤੇ ਜੇਕਰ ਹੁਣ ਆਪਾਂ ਇਸ ਦੇ ਮੁਤਲਕ ਇਹ ਖਬਰ ਤੇ ਸਾਂਝ ਪਾਈਏ ਪੁਸ਼ਪਿੰਦਰ, ਤੇ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੀ ਇੱਕ ਔਰਤ ਨੂੰ ਆਪਣੇ ਪਤੀ ਉੱਤੇ ਛੁਰੇ ਨਾਲ ਵਾਰ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਹੈ।
ਜੀ
ਔਰਤ ਦੀ ਸ਼ਨਾਖਤ ਜਿਹੜੀ ਹੈ 45 ਸਾਲ ਦੀ ਚੰਦਰ ਪ੍ਰਭਾ ਸਿੰਘ ਵਜੋਂ ਕੀਤੀ ਗਈ ਹੈ, ਜੋ ਨਾਰਥ ਕੈਰੋਲੀਨਾ ਦੇ ਸ਼ਹਿਰ ਦੇ ਵਿੱਚ ਇੱਕ ਸ਼ਹਿਰ ਦੇ ਵਿੱਚ ਸਹਾਇਕ ਐਲੀਮੈਂਟਰੀ ਟੀਚਰ ਵਜੋਂ ਕੰਮ ਕਰਦੀ ਸੀ। ਤੇ ਮੀਡੀਆ ਰਿਪੋਰਟਾਂ ਮੁਤਾਬਕ ਪਤੀ ਵੱਲੋਂ ਘਰ ਦੀ ਸਫਾਈ ਨਾ ਕੀਤੇ ਜਾਣ ਤੋਂ ਗੁੱਸੇ ਵਿੱਚ ਆਈ ਚੰਦਰ ਪ੍ਰਭਾ ਨੇ ਕਥਿਤ ਤੌਰ ਤੇ ਰਸੋਈ ਵਿੱਚ ਪਈ ਛੁਰੀ ਨਾਲ ਪਤੀ ਦੀ ਗਰਦਨ ਤੇ ਕਹਿੰਦੇ ਆ ਵੀ ਵਾਰ ਕਰ ਦਿੱਤਾ। ਹੁਣ ਸੱਚਾਈ ਕੀ ਹੈ ਇਹ ਤੇ ਤਫਤੀਸ਼ ਦਾ ਜਿਹੜਾ ਵਿਸ਼ਾ ਹੈ, ਪੁਲਿਸ ਜਾਂਚ ਪੜਤਾਲ ਕਰੇਗੀ, ਪਰ ਉਸ ਨੂੰ ਗ੍ਰਿਫਤਾਰ ਜਿਹੜਾ ਹੈ ਇਹ ਘਰ ਵਾਲੇ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਤੇ ਉਸ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਹੈਗਾ। ਤੇ ਪੁਲਿਸ ਨੇ ਦੱਸਿਆ ਕਿ ਸ਼ਹਿਰ ਦੇ ਫੋਕਸ ਹੈਵਨ ਡਰਾਈਵ ਇਲਾਕੇ ਵਿੱਚ ਸੰਬੰਧਿਤ ਮਹਿਲਾ ਵਿਰੁੱਧ ਖਤਰਨਾਕ ਹਥਿਆਰ ਨਾਲ ਹਮਲਾ ਕਰਦਿਆਂ ਗੰਭੀਰ ਜ਼ਖਮੀ ਕਰਨ ਦੇ ਦੋਸ਼ ਆਇਦ ਕੀਤੇ ਗਏ ਹਨ।
ਤੇ ਅਦਾਲਤ ਵਿੱਚ ਦਾਇਰ ਹਲਫਨਾਮੇ ਮੁਤਾਬਕ ਚੰਦਰ ਪ੍ਰਭਾ ਦੇ ਪਤੀ ਅਰਵਿੰਦਰ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਘਰ ਦੀ ਸਫਾਈ ਦੇ ਮੁੱਦੇ ਨੂੰ ਲੈ ਕੇ ਮਾਮਲਾ ਵਧਿਆ।
ਜੀ
ਦੇਖੋ, ਜਿੱਦਾਂ ਆਪਾਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤੀ ਨਾ ਕਿ ਆਪਸ ਦੇ ਪਤੀ ਪਤਨੀ ਦੇ ਵਿੱਚ ਕੋਈ ਮਾੜੀ ਜੀ ਨੋਕ ਝੋਕ ਤਾਂ ਹੋ ਹੀ ਜਾਂਦੀ ਹੈ, ਤੇ ਇੱਥੇ ਵੀ ਉਹੀ ਮਾਮਲਾ ਦੇਖੋ ਸਾਹਮਣੇ ਆ ਰਿਹਾ ਹੈ।
ਜੀ
ਤੇ ਹਾਂ, ਤੇ ਇਹ ਕਿਹਾ ਜਾ ਰਿਹਾ ਕਿ ਸਫਾਈ ਦੇ ਮੁੱਦੇ ਨੂੰ ਲੈ ਕੇ ਜਿਹੜਾ ਮਾਮਲਾ ਵਧਿਆ ਤੇ ਚੰਦਰ ਪ੍ਰਭਾ ਨੇ ਛੁਰੇ ਨਾਲ ਆਪਣੇ ਪਤੀ ਤੇ ਵਾਰ ਕਰ ਦਿੱਤਾ। ਤੇ ਉਧਰ ਚੰਦਰ ਪ੍ਰਭਾ ਨੇ ਦਾਅਵਾ ਕੀਤਾ ਹੈ ਕਿ ਉਹ ਖਾਣਾ ਬਣਾ ਰਹੀ ਸੀ ਜਦੋਂ ਉਸਦੇ ਪਤੀ ਨੇ ਕੰਮ ਵਿੱਚ ਮਦਦ ਮੰਗੀ।
ਜੀ
ਘਰ ਦੀ ਸਾਫ਼ ਸਫਾਈ ਚੰਗੀ ਤਰ੍ਹਾਂ ਨਾ ਹੋਣ ਕਰਕੇ ਉਸ ਨੂੰ ਗੁੱਸਾ ਚੜ ਗਿਆ ਤੇ ਜਦੋਂ ਉਹ ਪਿੱਛੇ ਮੁੜੀ ਤਾਂ ਦੁਰਘਟਨਾਵਸ਼ ਪਤੀ ਦੀ ਗਰਦਨ ਤੇ ਛੁਰੀ ਵੱਜ ਗਈ। ਮਤਲਬ ਉਹ ਸਿੱਧਾ ਸਿੱਧਾ ਇਹ ਕਹਿੰਦੀ ਕਿ ਗਲਤੀ ਨਾਲ ਵੱਜੀ ਹੈ, ਮੈਂ ਖੁਦ ਨਹੀਂ ਮਾਰੀ ਹੈਗੀ। ਤੇ ਪੁਲਿਸ ਅਫਸਰਾਂ ਦੇ ਮੌਕੇ ਤੇ ਵਾਰਦਾਤ ਤੇ ਪਹੁੰਚਣ ਤੋਂ ਪਹਿਲਾਂ ਹੀ ਅਰਵਿੰਦਰ ਸਿੰਘ ਨੂੰ ਹਸਪਤਾਲ ਲਿਜਾਇਆ ਜਾ ਚੁੱਕਾ ਸੀ ਤੇ ਚੰਦਰ ਪ੍ਰਭਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜੇਲ੍ਹ ਭੇਜ ਦਿੱਤਾ ਗਿਆ ਤੇ ਮੁੱਢਲੇ ਤੌਰ ਤੇ ਮੈਜਿਸਟ੍ਰੇਟ ਨੇ ਜ਼ਮਾਨਤ ਦੇਣ ਤੋਂ ਇਨਕਾਰ ਵੀ ਕਰ ਦਿੱਤਾ।
ਜੀ ਜੀ ਜੀ
ਦੇਖੋ ਤੁਸੀਂ ਹੁਣ ਨਿੱਕੀ ਜਿਹੀ ਘਰੇਲੂ ਸਮੱਸਿਆ ਜਿਹੜੀ ਹੈ ਕਿੱਡੀ ਵੱਡੀ ਬਿਪਤਾ ਬਣ ਗਈ। ਇੱਕ ਤਾਂ ਹੁਣ ਜਦੋਂ ਇਹੋ ਜਿਹੇ ਰਿਸ਼ਤੇ ਹੁੰਦੇ ਨੇ, ਇਹ ਬੜੇ ਨਾਜ਼ੁਕ ਹੁੰਦੇ ਨੇ।
ਜੀ
ਜਦੋਂ ਪੁਲਿਸ ਵਿੱਚ ਦਖਲਅੰਦਾਜ਼ੀ ਹੋ ਜੇ ਤੇ ਫਿਰ ਇਹ ਜਿਹੜੇ ਰਿਸ਼ਤੇ ਨੇ ਨਾ, ਇਹਨਾਂ ਦੇ ਵਿੱਚ ਡੂੰਘੀ ਜਿਹੜੀ ਸੱਟ ਵੱਜ ਜਾਂਦੀ ਹੈ ਤੇ ਫਿਰ ਇਹ ਨਿਭਦੇ ਨਹੀਂ ਹੈਗੇ। ਜੇ ਆਪਾਂ ਭਾਰਤ Punjab ਦੇ ਵਿੱਚ ਹੁੰਦੇ ਤੇ ਇੱਥੇ ਆ ਜਾਣਾ ਸੀ ਆਪਣੇ ਰਿਸ਼ਤੇਦਾਰਾਂ ਨੇ ਜਾਂ ਵੱਡ ਵਡੇਰਿਆਂ ਨੇ ਆ ਕੇ ਸੁਲ੍ਹਾ ਸਫਾਈ ਕਰਾ ਦੇਣੀ ਸੀ। ਪਰ ਹੁਣ ਜਿਹੜੀ ਇਹਦੇ ਵਿੱਚ ਦੇਖੋ ਚੰਦਰ ਪ੍ਰਭਾ ਨੂੰ ਜਿਹੜੀ ਹੈ ਜ਼ਮਾਨਤ ਵੀ ਨਹੀਂ ਦਿੱਤੀ ਗਈ ਔਰ ਜਿਨ੍ਹਾਂ ਵਿੱਚ ਇਲੈਕਟ੍ਰੋਨਿਕ ਜੰਤਰ ਦੇ ਉਪਕਰਮਾਂ ਦੇ ਨਾਲ ਇਹ ਹੁਣ ਭਾਂਪਣ ਦੀ ਜਿਹੜੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸਲ ਸੱਚਾਈ ਹੈ ਕੀ। ਪਰ ਇਹ ਦੇਖੋ ਮਾਮਲਾ ਇੱਕ ਘਰੇਲੂ ਸੀਗਾ ਤੇ ਕਿੱਥੇ ਜਾ ਪਹੁੰਚਿਆ ਜੀ।
ਜੀ ਜੀ ਬਿਲਕੁਲ, ਜਿਵੇਂ ਦੱਸਿਆ ਜਾ ਰਿਹਾ ਹੈ ਕਿ $10,000 ਦੇ ਜੋ ਹੈ ਉਸ ਦੇ ਉੱਤੇ ਰਿਹਾ ਹੈ ਕੀਤਾ, ਜੋ ਹੁਕਮ ਜਿਹੜੇ ਨੇ ਉਹ ਵੀ ਜਾਰੀ ਕੀਤੇ ਗਏ ਨੇ ਚੰਦਰ ਪ੍ਰਭਾ ਨੂੰ। ਬਾਅਦ ਦੇ ਵਿੱਚ ਪਹਿਲਾਂ ਤਾਂ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ, ਪਰ ਬਾਅਦ ਦੇ ਵਿੱਚ $10,000 ਜਿਹੜਾ ਹਰਜਾਨਾ ਜਿਹੜਾ ਹੈ ਉਹ ਭਰ ਕੇ ਰਿਹਾ ਕਰਨ ਦੇ ਹੁਕਮ ਵੀ ਜਾਰੀ ਕੀਤੇ ਗਏ ਨੇ। ਪਰ ਖਬਰ ਜਿਹੜੀ ਹੈ ਅਮਨਦੀਪ ਜੀ ਕਾਫੀ ਹੈਰਾਨ ਕਰ ਦੇਣ ਵਾਲੀ ਹੈ ਕਿ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਕਿਵੇਂ ਜੋ ਹੈ ਉਹ ਪਤੀ ਨੂੰ ਜੋ ਹੈ ਨਿਸ਼ਾਨਾ ਬਣਾਇਆ ਗਿਆ ਹੈ। ਚਾਹੇ ਘਰ ਦੀ ਸਫਾਈ ਦੀ ਗੱਲ ਹੋਵੇ, ਪਤੀ ਦੇ ਪੱਖ ਵੱਲੋਂ ਦੇਖਿਆ ਜਾਵੇ ਜਾਂ ਪਤਨੀ ਦਾ ਜੇ ਪੱਖ ਦੇਖਿਆ ਜਾਵੇ ਕਿ ਰੋਟੀ ਜਿਹੜੀ ਹੈ ਉਹ ਚੰਗੀ ਤਰ੍ਹਾਂ ਨਹੀਂ ਬਣੀ, ਖਾਣਾ ਬਣਾਉਣ ਨੂੰ ਲੈ ਕੇ ਨੋਕ ਝੋਕ ਹੋ ਗਈ, ਤਾਂ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨੇ ਉਹ ਕਿੰਨਾ ਭਿਆਨਕ ਰੂਪ ਜਿਹੜਾ ਨੇ ਉਹ ਧਾਰਨ ਕਰ ਰਹੀਆਂ ਨੇ। ਲੋਕਾਂ ਤੇ ਜੇ ਗੱਲ ਕੀਤੀ ਜਾਵੇ ਤਾਂ ਸਹਿਣ ਸ਼ਕਤੀ ਕਹਿ ਸਕਦੇ ਹਾਂ ਕਿ ਬਿਲਕੁਲ ਵੀ ਨਹੀਂ ਰਹੀ ਹੈ।
ਹਾਂ ਬਿਲਕੁਲ ਪੁਸ਼ਪਿੰਦਰ, ਦੱਸਾਂ ਕੀ ਹੈ ਅਸਲ ਦੇ ਵਿੱਚ ਕੀ ਹੈ, ਇਹ ਇਕੱਲਾ ਇਹ ਮਾਮਲਾ ਨਹੀਂ ਹੈਗਾ। ਅਸਲ ਦੇ ਵਿੱਚ ਮੈਂ ਜੋ ਭਾਂਪ ਪਾ ਰਿਹਾ ਹੈਗਾ, ਪਰੇਸ਼ਾਨੀ ਦੇ ਆਲਮ ਬਹੁਤ ਵੱਡੇ ਨੇ ਇੱਥੇ। ਤੁਸੀਂ ਤਣਾਅ ਦੇ ਵਿੱਚ ਰਹਿੰਦੇ ਹੋ। ਇੱਥੇ ਵਾਂਗੂ ਨਹੀਂ ਹੈ ਕਿ ਆਪਣੇ ਘਰ ਨੇ, ਘਰ ਦੀਆਂ ਕਿਸ਼ਤਾਂ ਨਹੀਂ ਜਾਣੀਆਂ। ਇੱਥੇ ਹਰ ਕੁਛ ਜਿਹੜਾ ਤੁਹਾਡਾ ਕਿਰਾਏ ਤੇ ਹੈ, ਕਿਰਾਏ ਦੇ ਮਕਾਨ ਨੇ, ਜੇ ਕਿਰਾਏ ਦਾ ਮਕਾਨ ਨਹੀਂ ਹੈ ਤਾਂ ਕਿਸੇ ਨੇ ਆਪਣਾ ਮਕਾਨ ਲਿਆ ਹੋਇਆ, ਉਹਦੀਆਂ ਕਿਸ਼ਤਾਂ ਜਾਂਦੀਆਂ ਨੇ। ਤਾਂ ਫਿਰ ਉਸ ਤੋਂ ਬਾਅਦ ਬੱਚਿਆਂ ਦੇ ਪੜ੍ਹਾਈ ਦੇ ਖਰਚੇ, ਗਰੋਸਰੀ ਦੇ ਖਰਚੇ, ਗੱਡੀਆਂ ਦੀਆਂ ਕਿਸ਼ਤਾਂ, ਪਾਣੀ ਦੇ ਬਿੱਲ, ਬਿਜਲੀ ਦੇ ਬਿੱਲ, ਤੇ ਇਹ ਸਾਰੀਆਂ ਜਿਹੜੀਆਂ ਬਿਪਤਾ ਨਾ, ਜਦੋਂ ਬੰਦਾ ਕਿਤੇ ਨਾ ਕਿਤੇ ਇਕੱਲਾ ਕਮਾਉਣ ਵਾਲਾ ਹੁੰਦਾ ਹੈ, ਜਾਂ ਮਾਫ ਕਰੋ ਦੋ ਜਣੇ ਵੀ ਕਮਾਉਣ ਵਾਲੇ, ਤੇ ਇੱਥੇ ਪੂਰੀਆਂ ਨਹੀਂ ਪੈਂਦੀਆਂ। ਡਾਲਰਾਂ ਦੇ ਖਰਚੇ ਜਿਹੜੇ ਨੇ ਬਹੁਤ ਵੱਡੇ ਹੁੰਦੇ ਨੇ। ਤਾਂ ਮੈਨੂੰ ਲੱਗਦਾ ਕਿ ਮਾਨਸਿਕ ਤੌਰ ਤੇ ਤਣਾਅ ਜਿਹੜਾ ਹੈ ਉਹ ਵਿਦੇਸ਼ਾਂ ਦੇ ਵਿੱਚ ਵੱਧਦਾ ਜਾ ਰਿਹਾ ਹੈਗਾ, ਜਿਸ ਕਰਕੇ ਇਹੋ ਜਿਹੀਆਂ ਘਟਨਾਵਾਂ, ਕਿਉਂਕਿ ਗੱਲ ਤੇ ਕੋਈ ਬਹੁਤ ਜ਼ਿਆਦਾ ਨਹੀਂ, ਕਿਤੇ ਮਾੜੀ ਮੋਟੀ ਨੋਕ ਚੋਕ ਹੋਈ, ਪਰ ਜਦੋਂ ਹੁਣ ਵਿਦੇਸ਼ਾਂ ਦੇ ਵਿੱਚ ਕਾਨੂੰਨ ਇੱਥੇ ਇਦਾਂ ਦਾ ਹੈ, ਚਾਹੇ ਉਹ ਜਨਾਨੀ ਹੈ, ਚਾਹੇ ਉਹ ਆਦਮੀ ਹੈ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ, ਸਾਰਿਆਂ ਦੇ ਲਈ ਜਿਹੜਾ ਕਾਨੂੰਨ ਹੈ ਉਹ ਇੱਕ ਬਰਾਬਰ ਹੈਗਾ। ਤਾਂ ਫਿਰ ਪੁਲਿਸ ਜਦੋਂ ਮਾਮਲੇ ਦੀ ਪੜਤਾਲ ਕਰਦੀ ਹੈ, ਜਾਂਚ ਕਰਦੀ ਹੈ, ਜਦੋਂ ਕਿਸੇ ਨੂੰ ਇਸ ਤਰ੍ਹਾਂ ਦੀ ਸੱਟ ਲੱਗਦੀ ਹੈਗੀ ਹੈ, ਤੇ ਫਿਰ ਧਾਰਾਵਾਂ ਵੀ ਜਿਹੜੀਆਂ ਵੱਡੀਆਂ ਲੱਗ ਜਾਂਦੀਆਂ। ਜਿਸ ਤਰ੍ਹਾਂ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ 10,000 ਰੁਪਇਆ ਜੁਰਮਾਨਾ ਦੇ ਕੇ ਉਸ ਨੂੰ ਰਿਹਾ ਕੀਤਾ ਜਾ ਸਕਦਾ, ਬਿਲਕੁਲ ਇਸ ਤਰ੍ਹਾਂ ਦੇ ਇਹ ਤਾਂ ਹੁਣ ਕਾਨੂੰਨੀ ਦਾਅ ਪੇਚ ਹੈਗੇ ਆ। ਪਰ ਅਸੀਂ ਆਪਣੇ ਦਰਸ਼ਕਾਂ ਨੂੰ ਬਾਈ ਜੀ ਅਪੀਲ ਇਹੀ ਕਰਦੇ ਹਾਂ, ਪ੍ਰੇਮ ਭਾਵਨਾ ਦੇ ਨਾਲ ਹੀ ਇੱਕ ਦੂਜੇ ਦਾ ਇੱਥੇ ਸਾਥ ਦੇ ਕੇ ਹੀ ਰਿਹਾ ਕਰੀਏ, ਕਿਉਂਕਿ ਇੱਥੇ ਆਪਾਂ ਤਾਂ ਕਹਿੰਦੇ ਨਾ ਇੱਕ ਦੂਜੇ ਤੇ ਹੱਥ ਹੁੱਥ ਵੀ ਚੁੱਕਦੀ ਤੇ ਕੋਈ ਬਹੁਤ ਵੱਡੀ ਪਰੇਸ਼ਾਨੀ ਨਹੀਂ, ਪਰ ਇੱਥੇ ਨਹੀਂ ਤੁਸੀਂ ਇਹ ਚੀਜ਼ਾਂ ਕਰ ਸਕਦੇ। ਇੱਥੇ ਜਿਹੜਾ ਹੈ ਪੁਲਿਸ ਉਸੇ ਵੇਲੇ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਫਿਰ ਵੱਡੀਆਂ ਧਾਰਾਵਾਂ ਦੇ ਤਹਿਤ ਤੁਹਾਨੂੰ ਜਿਹੜਾ ਗ੍ਰਿਫਤਾਰ ਹੈ ਉਹ ਕੀਤਾ ਜਾਂਦਾ ਹੈਗਾ।